ਆ ਕੋਈ ਲਿਫਾਫਾ ਨਹੀਂ ਮਾਤਾ?
ਹਾਂਜੀ, ਸਤਿ ਸ਼੍ਰੀ ਅਕਾਲ ਗਾਇਜ਼।
ਲਿਫਾਫਾ ਦੇ ਹੋ ਗਿਆ।
I hope ਤੁਸੀਂ ਸਾਰੇ ਜਣੇ ਠੀਕ ਹੋਵੇ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਵਿੱਚ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਵਲੌਗ ਦੀ। ਅਸੀਂ ਆਏ ਹੋਏ ਹਾਂ ਕਪੂਰਥਲੇ, ਪਤਾ ਹੀ ਹੋਣਾ ਵੈਸੇ ਤਾਂ ਸਾਡੇ ਪੁਰਾਣੇ ਵਲੌਗ ਸਾਰੇ ਦੇਖ ਹੀ ਲਏ ਆ ਤੁਸੀਂ। ਹੁਣ ਅਸੀਂ ਰੈਡੀ ਹੋ ਚੁੱਕੇ ਆ ਜਲੰਧਰ ਜਾਣ ਲਈ। ਇਹਨਾਂ ਦੀ ਮਾਸੀ ਦੇ ਘਰ ਚੱਲੇ ਆ।
ਮੈਂ ਕਿੱਥੇ ਚੱਲੇ?
ਮਾਸੀ ਦੇ ਘਰ।
ਰਾਜਵੀਰ ਦੀ ਦਾਦੀ ਦੇ ਘਰ।
ਡੇਜੀ ਵੀ ਹੁਣ ਫਿਰਦੀ ਪਈ ਕਿ ਮੈਨੂੰ ਵੀ ਨਾਲ ਲੈ ਕੇ ਚੱਲੋ, ਅੱਗੇ ਪਿੱਛੇ ਹੁੰਦੀ ਪਈ ਆ। ਚਲੋ ਫਿਰ ਚੱਲੀਏ।
ਪਤਾ ਨਹੀਂ ਚੱਕ ਲਿਓ ਝੋਲੇ। ਓ ਜੀ।
ਸੁਖਵੀਰ ਨੂੰ ਆ ਗਈ ਪੋਟੀ।
ਬਾਹਰ ਹੀ ਏ।
ਸੁਖਵੀਰ ਵੜ ਗਿਆ ਵਾਸ਼ਰੂਮ ਚ। ਬਾਹਰ ਏ?
ਆਹੋ।
ਮੈਂ ਕਿਹਾ ਵਾਸ਼ਰੂਮ ਚ ਚਲੇ ਗਿਆ। ਚੱਕੋ ਸਮਾਨ। ਗਾਇਜ਼, ਆ ਸਾਨੂੰ ਗਿਫਟ ਮਿਲੇ ਆ।
ਉਹਨਾਂ ਦੇ ਨਾਲ ਲੱਗਾ ਹੋਇਆ।
ਬਾਲਟੀ ਐਂਡ ਟੱਬ, ਇਹ ਸਾਨੂੰ ਅੱਜ ਗਿਫਟ ਮਿਲਿਆ।
ਰਾਜਵੀਰ।
ਆਹੋ।
ਰਾਜਵੀਰ।
ਓਦਾਂ ਵਿਚਾਰੇ ਨੂੰ ਸਿੰਕ 'ਚ ਖੜਾ ਕਰਕੇ ਨਵਾਲ ਦਿੰਦੇ ਆ ਥੋੜੇ ਜਿਹੇ ਪਾਣੀ ਦੇ ਨਾਲ। ਨਾਨੀ ਨੂੰ ਤਰਸ ਆਇਆ।
ਉਹਦੇ ਤੇ ਬਿਠਾ ਵਧੀਆ ਹੋ ਜਾਂਦਾ ਵਾ ਸਿੰਕ 'ਚ। ਚੰਗਾ ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਓਕੇ ਬਾਏ। ਬੁੱਗੇ, ਧੁੱਪ ਬੜੀ ਏ ਤੇ ਚੁੰਨੀ ਦੇ ਲਾ।
ਬਾਏ ਬਾਏ, ਬਾਏ ਬਾਏ ਨਾਨੀ, ਬਾਏ ਬਾਏ। ਗਾਇਜ਼, ਇਹਨਾਂ ਦੀ ਗਲੀ ਹਜੇ ਨਹੀਂ ਬਣੀ ਹੈਗੀ। ਨੈਕਸਟ ਟਾਈਮ ਆਵਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ।
ਪਾਉਣਾ।
ਚੰਗਾ ਫਿਰ।
ਐਵੇਂ ਹਜੇ ਗੰਦ ਖਾਨਾ ਹੀ ਰੱਖਿਆ ਉਹਨਾਂ ਨੇ।
ਉਹ ਪਹਿਲਾਂ ਹੀ ਚਲ ਗਏ ਅੱਗੇ, ਪਹਿਲੀਆਂ 'ਚ ਹੀ ਜਾ ਚੱਲੇ, ਸਮਾਨ ਚੱਕਿਆ। ਬਾਏ। ਉਹ ਲੈ ਚੁੰਨੀ ਲਾਹ ਲਈ ਉਹਨੇ। ਚੰਗਾ ਮੰਮੀ। ਗਾਇਜ਼, ਇੱਥੇ ਮੋਰ ਬਹੁਤ ਹੁੰਦੇ, ਪਰ ਅੱਜ ਦਿਖਿਆ ਨਹੀਂ ਸਾਨੂੰ ਕੋਈ ਵੀ। ਆਵਾਜ਼ ਆ ਰਹੀ ਏ, ਆਵਾਜ਼ ਆ ਰਹੀ ਸੀ ਬਟ ਦਿਖਿਆ ਕੋਈ ਨਹੀਂ, ਹਨਾ ਰਾਜਵੀਰ? ਰਾਜਵੀਰ ਪੂਰਾ ਰੈਡੀ ਹੈ ਜੀ। ਦੇਖੋ ਗਾਇਜ਼, ਚੁੰਨੀ ਸਿਰ ਤੇ ਦਿੱਤੀ ਸੀ ਧੁੱਪ ਦਾ ਕਰਕੇ, ਪਰ ਸਿਰ ਤੋਂ ਲਾਹ ਲਈ ਭਾਈ ਸਾਹਿਬ ਨੇ ਚੁੰਨੀ, ਹਨਾ? ਕਹਿੰਦਾ ਮੈਂ ਵੀ ਵੇਖਣਾ ਸਾਰਾ ਕੁਝ। ਚੁੰਨੀ ਦਿੱਤੀ ਸੀ ਸਿਰ ਤੇ, ਲਾਹ ਲਈ ਇਹਨਾਂ ਨੇ ਜਿਹਨੇ ਦੇਖਦਾ ਹੋਵੇ। ਚੋਪੜਿਆ ਪਿਆ ਸਿਰ ਵਿਚਾਰੇ ਦਾ ਪੂਰਾ।
ਆ ਦੂਜਾ ਰੱਖ ਦੇ।
ਡਿੱਗੀ ਹੋ ਗਈ ਛੋਟੀ ਹੁਣ। क्या किया जाए अभी?
ਉਹ ਬੈਗ ਕੱਢ ਮੇਰਾ ਵੀ ਕੰਪਨੀ ਵਾਲਾ। ਇਹ ਵੀ।
ਬੈਗ ਅੱਗੇ ਸੀਟ ਤੇ ਰੱਖ ਲਓ ਨਾ। ਧੁੱਪ ਸਵੇਰੇ ਕਿੰਨੀ ਹੋ ਗਈ ਹਨਾ? ਏਦਾਂ ਆ ਜਾਣਾ। ਅੱਗੇ ਖੁੱਲੀ ਸੀ ਨਾ ਡਿੱਗੀ, ਜਿੱਦਾਂ ਮਰਜ਼ੀ ਸਾਰਾ ਕੁਝ ਰੱਖ ਦਿੰਦੇ ਸੀ। ਹੁਣ ਤੇ ਇਦਾਂ ਹੀ ਆ ਫਿਰ।
ਕੀ ਹੋਇਆ? ਧੁੱਪੇ ਖੜੀ ਆ ਨਾ, ਗਰਮੀ ਲੱਗਦੀ ਪਈ। ਸੇਕ ਹੋ ਗਿਆ ਵਿੱਚ, ਚਲਾ ਲਓ ਪਹਿਲਾਂ। ਸੀਟਾਂ ਵੀ ਬੜਾ ਸੇਕ ਮਾਰਦੀਆਂ ਲੈਦਰ ਦੀਆਂ।
ਨਹੀਂ ਸੀਟਾਂ ਨਹੀਂ ਆਂਦੀ।
ਛੇਤੀ ਕਰੋ, ਰਾਜਵੀਰ ਵੀ ਧੁੱਪੇ ਆ।
ਸੀਟ ਪਿੱਛੇ ਕਰੀ।
ਪਿੱਛੇ ਕਰ।
ਰੱਖ ਦੇ। ਪਸੀਨਾ ਆ ਵੀ ਗਿਆ ਮੈਨੂੰ।
ਗਾਇਜ਼, ਅਸੀਂ ਬੈਠ ਤਾਂ ਗਏ ਆ, ਪਰ ਗਰਮੀ ਇੰਨੀ ਜ਼ਿਆਦਾ ਵਾ, ਚਲਾ ਸੇਕ ਮਾਰਦੀ ਪਈ ਗੱਡੀ। ਇਹਦਾ ਹੀ ਮੂੰਹ ਦੇਖੋ, ਹੱਸਿਆ ਹੀ ਹੱਸਿਆ ਹੀ, ਹੱਸ ਪਿਆ, ਹੱਸ ਪਿਆ। ਆ ਗਈਆਂ ਹੱਸੀਆਂ, ਆ ਗਈਆਂ। ਕਿੱਥੇ ਚੱਲਾ? ਸੁਖਵੀਰ ਨੂੰ ਦੇਖ ਲਓ, ਪਸੀਨੋ ਪਸੀਨੀ ਹੋ ਗਿਆ ਹੋਣਾ ਹੀ। ਨੱਕ 'ਚੋਂ ਵੀ ਪਾਣੀ ਆ ਰਿਹਾ ਸੁਖਵੀਰ ਦੇ ਤੇ।
ਗੱਡੀ ਸਾਫ਼ ਹੋ ਰਹੀ ਹੈ, ਲਿਸ਼ਕਾ ਦਿੱਤੀ ਆ ਪੂਰੀ ਤਰ੍ਹਾਂ। ਨਵੀਂ ਨਵੀਂ ਹੈ ਨਾ, ਜੇ ਚਾਅ ਜਿਹਾ ਹੁੰਦਾ, ਜ਼ਿਆਦਾ ਲਿਸ਼ਕਾ ਦਿੰਦੇ ਆ। ਪਸੀਨੋ ਪਸੀਨੀ ਹੋ ਗਏ ਅਸੀਂ। ਚਲਾ ਲਓ। ਤੇ ਪਾਪਾ ਚਲਾ ਲਓ, ਪਸੀਨਾ ਆ ਗਿਆ ਜੇ। ਰਾਜੂ ਨੂੰ ਆਇਆ ਹੋਰ ਕੀ ਰਾਜੂ ਨੂੰ ਚਾਚਾ ਚੋਇਆ ਕੀਤੀਆਂ ਜੀ ਆ ਕੀਤੀਆਂ ਕੀਤੀਆਂ। ਫਿਰ ਵੀ ਜਿਹੜੀ ਸਕੋਰਪੀਓ ਨਾ, ਉਹਦੇ ਜਿਹੜੇ ਪਿੱਛੇ ਵਾਲੇ ਸ਼ੀਸ਼ੇ ਆ ਖੋਲਦੇ ਨਹੀਂ ਨਾ, ਹਨਾ, ਜੋ ਸਾਰੇ ਦੇ ਪਿੱਛੇ ਵਾਲੇ ਪਸੀਨਾ ਪਸੀਨਾ ਹੋ ਗਿਆ। ਚਲੋ ਚਲੋ।
ਰੁਮਾਲ ਫੜਾਈ।
ਓ ਹੋ ਹੋ ਹੋ।
ਰੁਮਾਲ ਪਿਆ ਉਹਨੂੰ ਬੰਦ ਕਰ ਚਾਰਜਰ ਵਾਲੇ ਨੂੰ।
ਸਰਦਾਰ ਸਾਹਿਬ ਜਾ ਰਹੇ ਨੇ ਮਠਿਆਈ ਲੈਣ, ਸਵੀਟਸ ਸ਼ਾਮ ਵਾਲਿਆਂ ਦੇ। ਇਹਨਾਂ ਦੀ ਸਵੀਟ ਬਹੁਤ ਟੇਸਟੀ ਹੁੰਦੀ ਹੈ। ਹਰ ਇੱਕ ਚੀਜ਼ ਵਧੀਆ ਹੁੰਦੀ ਆ, ਸਵੀਟ ਵੀ,
ਆ ਦਵਾਈ ਵੀ ਹੁੰਦੀ ਆ।
ਸਾਰਾ ਕੁਝ ਹੀ ਸਵਾਦ ਹੁੰਦਾ ਆ।
ਕਵਰ ਲਾਣੇ ਪੈਣੇ।
ਗਾਇਸ, ਚੈੱਕ ਕਰੋ, ਤਾਜੇ ਤਾਜੇ ਭਟੂਰੇ ਛੋਲੇ, ਖਾ ਲੋ ਜੀ, ਖਾ ਲੋ ਜੀ। ਹਾਂ, ਉਹ ਦੇਖੋ, ਕੜਾਈ ਚੋਂ ਨਿਕਲਦੇ ਨਿਕਲਦੇ ਤਾਜੇ ਤਾਜੇ ਭਟੂਰੇ ਛੋਲੇ। ਸਵੇਰੇ ਸਵੇਰੇ, ਸਵੇਰੇ ਸਵੇਰੇ ਭਟੂਰੇ ਛੋਲੇ ਖਾ ਲਓ।
ਕੌਣ ਖਾਊਗਾ ਸਵੇਰੇ ਸਵੇਰੇ? ਹੈਵੀ ਹੋ ਜਾਣਾ ਕੰਮ।
ਵਧੀਆ ਲੱਗਦਾ ਵਾ ਇਹਨਾਂ ਦੀ ਟੇਸਟ ਆ, ਹਰ ਇੱਕ ਫਰੈਸ਼ ਚੀਜ਼ ਹੁੰਦੀ ਆ ਇਹਨਾਂ ਦੀ, ਹਰ ਇੱਕ ਫਰੈਸ਼ ਬਣਾਉਂਦੇ ਆ।
ਮੰਮਾ, ਹੁਣ ਮੈਂ ਨਹੀਂ ਲਾਇਆ ਗੁਰਸਿੱਧੂ ਨਾ। ਮੰਮਾ, ਗੁਰਸਿੱਧੂ ਤਾਂ ਆਪਣੇ ਆਪ ਹੀ ਲੱਗ ਗਿਆ, ਮੈਂ ਨਹੀਂ ਲਾਇਆ।
ਚੱਲਿਆ ਤਾਂ ਨਹੀਂ ਨਾ? ਹਾਂ, ਠੀਕ ਆ, ਚੱਲਿਆ ਨਹੀਂ। ਇਹ ਵੀ ਕਹਿੰਦਾ ਉੱਠਣਾ ਆ, ਰਾਜਵੀਰ ਵੀ ਕਹਿੰਦਾ ਉੱਠਣਾ ਏ। ਕੀ ਲੱਭਦੇ ਆਪਾਂ ਥੱਲੇ? ਕੀ ਗਵਾਚ ਗਿਆ ਤੇਰਾ?
ਤੇਲ ਪਵਾ ਲਿਆ ਗਾਇਸ।
ਇਹ ਤਾਂ ਮੈਂ ਕਿਹਾ ਪਵਾ ਲਈਏ ਫਿਰ ਹੁਣ ਜਿੱਥੇ ਚੱਲੇ ਆ, ਅਗਲੇ ਕਹਿਣ ਅਸੀਂ ਵੀ ਟਰਾਈ ਲੈ ਕੇ ਦੇਖਣਾ, ਉਹਨੇ ਕਹਿਣਾ ਵਿੱਚ ਤੇਲ ਹੀ ਨਹੀਂ ਹੈਗਾ।
ਗਾਇਸ, ਤੇਲ ਅਸੀਂ ਪਵਾ ਰਹੇ ਹਾਂ 11,000 ਦਾ। 11,000 ਦਾ ਤੇਲ ਪਵਾਉਣ ਲੱਗੇ ਅੱਜ।
11,000 ਟੈਂਕੀ ਦੀ ਹੋਣੀ ਇੰਨੀ।
ਕਿਉਂ ਟੈਂਕੀ ਨਹੀਂ, ਬਾਕੀ ਅਸੀਂ ਉਹਦੇ ਵਿੱਚ ਪਾ ਲਿਆ ਨਾ ਕੈਨੀ ਵਿੱਚ, ਉਹਨਾਂ ਕੇ ਬਾਕੀ ਪਾ ਦੇ, Can ਵਿੱਚ ਪਾ ਦੇ ਬਾਕੀ ਭਰਾ।
ਪਿੱਛੇ can ਰੱਖਿਆ ਉਹਦੇ ਵਿੱਚ ਪਾ।
11,000 ਦਾ ਪੈ ਰਿਹਾ ਤੇਲ, ਟਾਈਮ ਲੱਗ ਜਾਣਾ ਜੇ, ਖੜੇ ਰਹੋ।
ਉਹ ਪਹਿਲਾਂ ਆਇਆ ਨਹੀਂ ਵਿੱਚ, ਹੋ ਗਿਆ 11,000।
ਛੇਤੀ ਪਾਤਾ ਉਹਨਾਂ ਨੇ। ਗਾਇਸ, 11,000 ਹੋ ਗਿਆ। ਹੁਣ ਜ਼ੂਮ ਕਰ ਪਲੀਜ਼, ਜ਼ੂਮ ਕਰਕੇ ਨਾ ਦੇਖਿਓ ਵੀ 11,000 ਦਾ ਸੀਗਾ।
1,10,000 ਦਾ ਪਾਤਾ।
11,000 ਦਾ ਹੀ ਪਾਇਆ ਵਾ, ਝੂਠ ਨਹੀਂ ਬੋਲਦੇ। ਝੂਠ ਨਾ ਬੋਲ ਪਾਂਡੇ, ਸੱਚ ਕਹੀਏ। ਗਾਇਸ, ਅਸੀਂ ਹੁਣ ਪਹੁੰਚ ਚੁੱਕੇ ਹਾਂ ਜੀ ਜਲੰਧਰ।
ਜੋ ਬੰਸਾ
ਕਪੂਰਥਲਾ ਤੋਂ ਜਲੰਧਰ ਸਿਰਫ 10-15 ਮਿੰਟ ਦਾ ਰਸਤਾ ਹੈ, ਸਿੱਧਾ ਸਿੱਧਾ ਹੀ ਹੈ ਨਾ, ਕਿਉਂਕਿ ਕੋਈ ਜ਼ਿਆਦਾ ਮੋੜ ਘੋੜ ਨਹੀਂ ਹੈਗਾ।
ਮੈਂ ਬੜਾ ਡਰਾ
ਇੱਧਰ ਜਾਣਾ ਸੀ, ਇੱਧਰ ਇੱਧਰ।
ਮੈਂ ਬੜਾ ਡਰ।
ਅਸੀਂ ਦੱਸ ਕੇ ਥੋੜਾ ਆਉਣਾ ਸੀ, ਇੱਦਾਂ ਹੀ ਆ ਜਾਣਾ। ਬੱਤੀ ਗਈ, ਚਲੋ ਚਲੋ।
ਆਈ ਅਸੀਂ ਜਾਣਾ ਪਿੱਛੋਂ, ਮੈਂ ਸੋਚੀ ਬੰਦ ਕਰ ਦੇਣੀ, ਮੈਂ ਕਿਹਾ ਤੁਹਾਡੀ ਬੱਤੀ ਗਈ। ਕਹਿੰਦੇ ਤੁਹਾਡੇ ਕੋਲ ਉਦੋਂ ਆਉਣਾ ਸੀ, ਅਸੀਂ ਉਦੋਂ ਆਉਣਾ ਤੁਹਾਡੇ ਕੋਲ ਜਦ ਲਾਈਟ ਬੰਦ ਹੋਈ ਹੈ ਨਾ। ਲਓ ਜੀ, ਉਹ ਦੇਖ ਰਿਹਾ ਜੋਬਨ, ਜੋਬਨ ਝਾਤੀਆਂ ਮਾਰਦਾ ਪਿਆ ਜੀ ਸਾਨੂੰ।
ਹਾਏ ਜੋਬਨ ਦੇਖ ਗਿਆ।
ਨਿਕਲ ਗਈ ਇੱਧਰ, ਨਿਕਲ ਹੋ ਜੂ।
ਦੇਖਦਾ ਮੈਂ ਫੇਰ ਖੋਲੀ।
ਆਹੋ, ਇਹ ਨਾ ਹੋਵੇ ਛੇਤੀ। ਡੱਬਾ ਲੈ ਲਿਆ ਇਹਨਾਂ ਨੇ, ਚੱਲੇ ਹੁਣ ਅੱਗੇ ਕਰ ਦੋ।
ਇੱਥੇ ਕਿ ਕਰ ਮੇਰਾ ਇਰਾਦਾ। ਉਹ ਗੱਡੀ ਆ ਗਈ, ਗੱਡੀ ਨਿਕਲ ਗਈ ਆ ਫੜੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਵਧਾਈਆਂ ਬਹੁਤ ਬਹੁਤ ਤੁਹਾਨੂੰ।
ਤੁਹਾਨੂੰ ਵੀ ਵੱਡਿਆਂ ਨੂੰ ਜ਼ਿਆਦਾ।
ਓਏ ਰਾਜਵੀਰ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਜਿੰਦੇ ਰਹੋ। ਆ ਫੜੀ, ਸਮਾਨ ਜ਼ਿਆਦਾ ਫੜਿਆ।
ਆ ਫੜਾ, ਤੈਨੂੰ ਫੜਾ।
ਆ ਮੜਾ ਰੱਖ ਲਓ ਨਾ ਉੱਥੇ, ਰੱਖ ਕੇ ਫਿਰ ਫੜ ਲਓ। ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਖਾ ਲਓ, ਖਾ ਲਓ ਪਹਿਲਾਂ ਭਟੂਰੇ ਛੋਲੇ ਖਾ ਲਓ, ਹੋਮਮੇਡ।
ਨੀਚੇ।
ਹੋਮਮੇਡ ਕੁਲਚੇ। ਰਾਜਵੀਰ ਨੂੰ ਵੀ ਹੁਣ ਗੱਲਾਂ ਆਉਂਦੀਆਂ ਪਈਆਂ।
ਓਏ ਖੁਸ਼
ਹੱਸ ਗਿਆ।
ਗਾਇਜ਼, ਹੁਣ ਅਸੀਂ ਜਾ ਰਹੇ ਆ ਤੇ ਮਿਲ ਲਓ ਭਰਾ ਭਰਾ, ਫਿਰ ਚੱਲੀਏ ਹੈ। ਜੱਫੀ ਪਾ ਕੇ ਮਿਲ ਲਓ ਵਿਛੜੇ ਹੋਏ। ਲੈ ਲਾ, ਇਹ ਕੀ ਹੁੰਦਾ ਪਿਆ?
ਚਲੋ ਚਲੋ, ਹੋ ਗਈ ਠੰਡੀ ਗੱਡੀ।
ਚਲੋ ਬਈ, ਬੁਲਾਵਾ ਆ ਗਿਆ, ਚੱਲੀਏ। ਹਾਂਜੀ ਜੀ ਗਾਇਸ, ਹੁਣ ਅਸੀਂ ਜਾ ਰਹੇ ਹਾਂ ਵਾਪਸ ਘਰ। ਇੱਥੇ ਮਿਲ ਲਿਆ ਆ, ਦੇਖ ਹੀ ਲਿਆ ਤੁਸੀਂ ਇਹਨਾਂ ਨੂੰ ਖੇਡਦਿਆਂ ਨੂੰ ਤੇ ਇਹਨਾਂ ਨੂੰ ਮਿਲਦਿਆਂ ਨੂੰ ਭਰਾ ਭਰਾ।
ਘਰ ਇੱਥੋਂ ਹੋ ਕੇ ਨਿਆਣੇ ਨਾਲ ਮਸਤੀ ਕਰਦੇ ਹੁਣ ਅਸੀਂ ਚੱਲੇ ਆ ਭੁਲੱਥ।
ਸੁਖਵੀਰ ਨੇ ਕਰ ਲਈ ਆ ਮਸਤੀ, ਹੁਣ ਬਸ ਜਾ ਕੇ ਸਟੱਡੀ ਸਟਾਰਟ ਹੋ ਜਾਣੀ ਇਹਦੀ।
ਭੁਲੱਥ ਚੱਲੇ ਹੁਣ ਪਹਿਲਾਂ,
ਹੁਣ ਚੱਲੇ ਅਸੀਂ ਭੁਲੱਥ ਮਾਸੀ ਜੀ ਕੋਲ,
ਫਿਰ ਉਸ ਤੋਂ ਬਾਅਦ ਭੈਣ ਕੋਲ ਜਾਣਾ,
ਸਰਦਾਰ ਸਾਹਿਬ ਦੇ ਮਾਸੀ ਜੀ ਨੇ, ਮਾਸੀ ਜੀ ਨੂੰ ਮਿਲ ਕੇ ਚੱਲੇ।
ਉੱਥੋਂ ਹੋ ਕੇ ਫੇਰ ਜਾਣਾ ਅਸੀਂ ਭੁਲੱਥ ਬੇਗੋਵਾਲ ਜਾਣਾ ਥੋੜਾ ਟਾਈਮ, ਉੱਥੋਂ ਹੋ ਕੇ ਫਿਰ ਸ਼ਾਮ ਨੂੰ ਵਾਪਸ ਘਰੇ।
ਬੇਗੋਵਾਲ ਦੀਦੀ ਕੋਲ ਜਾਵਾਂਗੇ ਆਪਣੇ ਘਰ। ਜਿੱਥੇ ਮਰਜ਼ੀ ਚੱਲੋ, ਆਪਣਾ ਘਰ ਆਪਣਾ ਹੀ ਹੁੰਦਾ।
ਬੈਲਟ ਲਾ ਲੈ।
ਟੂ ਟੂ ਤਾਂ ਹੀ ਕਰਦੀ ਪਈ ਆ।
ਹਾਂ ਹਾਂ,
ਲਾਓ ਫਿਰ, ਮੇਰੇ ਕੋਲ ਤਾਂ ਲੱਗਣੀ ਨਹੀਂ। ਸ਼ਹਿਰ ਆਉਣ ਦਾ ਸਾਨੂੰ ਬਹਾਨਾ ਹੀ ਚਾਹੀਦਾ। ਆਹ ਕੀ ਕਿਸੇ ਦਾ ਲਮਕਦਾ ਪਿਆ, ਚੁੰਨੀ ਲਮਕਦੀ ਪਈ ਆ ਗੱਡੀ ਦੇ ਨਾਲ, ਦੱਸੋ ਇਹਨਾਂ ਨੂੰ।
ਲਿਫਾਫਾ ਜਿਹਾ
ਦੱਸ ਦੋ ਨਾ, ਕਿਸੇ ਨੂੰ ਸੁੱਟਣਗੇ। ਆਪ ਤਾਂ ਇਹਨਾਂ ਨੇ ਵਿੱਚ ਬੈਠੇ ਰਹਿਣਾ, ਡਿੱਗਣਾ ਤਾਂ ਦੂਜਿਆਂ ਨੇ। ਦੇਖੋ ਸੇਲ ਲੱਗੀ ਗਾਈਜ਼, 50 ਰੁਪਏ 100 ਰੁਪਏ ਸੇਲ ਚੱਲਦੀ ਪਈ ਅਸਲ 'ਚ, 50 ਵਾਲੀ ਕੋਈ ਨਹੀਂ ਹੈਗੀ। ਬਸਤੀ ਬਾਵਾ ਖੇਲ ਕਿੰਨਾ ਕਿੰਨਾ ਕੌਣ ਕੌਣ ਇੱਥੇ ਬਸਤੀ ਬਾਵਾ ਖੇਲ ਆ? ਸਾਡੇ ਤਾਂ ਹੈਗੇ ਹੀ ਹੈਗੇ ਰਿਸ਼ਤੇਦਾਰ, ਹੋਰ ਦੱਸਿਓ ਕੋਈ। ਹਾਏ, ਸਾਡੇ ਘਰ ਇੰਨੇ ਖਾਸ ਹੈ ਨਹੀਂ ਨਾ ਦੇਖਦੇ ਹੈਗੇ ਵਲੌਗ। ਚਲੋ ਜਦੋਂ ਅਸੀਂ ਫੇਮਸ ਹੋ ਗਏ ਉਦੋਂ ਤਾਂ ਦੇਖਣਗੇ ਹੀ, ਉਦੋਂ ਕਮੈਂਟ ਕਰਨਗੇ ਨਾ ਅਸੀਂ ਆ ਬਸਤੀ ਬਾਵਾ ਖੇਲ ਦੇ।
ਸਾਡੇ ਘਰੋਂ ਹੋ ਕੇ ਜਾਇਓ, ਸਾਨੂੰ ਮਿਲ ਕੇ ਜਾਇਓ। ਫਿਰ ਵੀ ਕਰਿਆ ਕਰਨਾ ਤਾਂ ਹੁਣ ਕਰੋ। ਹਾਂ ਹਾਂਜੀ ਗਾਇਸ, ਹੁਣ ਅੱਗੇ ਜਾਣਾ ਲੈ ਕੇ ਡੱਬੇ, ਤੇ ਹੁਣ ਡੱਬੇ ਕਰ ਲਏ ਸਿਲੈਕਟ, ਪੈਕ ਹੋਣ ਦੇ। ਕੀ ਖਾਓਗੇ ਤੁਸੀਂ, ਕੀ ਖਾਣਾ ਦੱਸੋ? ਤੇ ਅਸੀਂ ਆਏ ਹਾਂ ਤਰਸੇਮ ਸਵੀਟ ਸ਼ੋਪ। ਵਰਾਇਟੀ ਇੰਨੀ ਕਿ ਕੋਈ ਹਿਸਾਬ ਹੀ ਨਹੀਂ ਹੈਗਾ।
ਲਓ ਜੀ ਗਾਇਜ਼, ਅਸੀਂ ਪਹੁੰਚ ਚੁੱਕੇ ਆ ਭੁਲੱਥ। ਆ ਗਿਆ ਮਾਸੀ ਦਾ ਘਰ। ਇਹ ਹੈ ਜੀ ਮਾਸੀ ਸਾਡੀ ਦਾ ਘਰ। ਰਾਜਵੀਰ ਸੁੱਤਾ ਸੀ ਬਟ ਹੁਣ ਉੱਠ ਚੁੱਕਿਆ ਹੋਇਆ ਆ।
ਉੱਤੇ ਹੀ ਹੋ
ਉੱਠਿਆ ਸੀ ਮਤਲਬ ਸੌਂ ਗਿਆ।
ਫਿਰ ਮੈਂ ਕਿਹਾ ਗਰਮੀ ਚ ਵੀ ਕਿੱਥੇ ਜਾਣਾ।
ਸਤਿ ਸ਼੍ਰੀ ਅਕਾਲ।
ਬਾਏ ਬਾਏ ਬਾਏ।
ਹਾਂਜੀ।
ਜਾਣਾ ਤੂੰ? ਬਾਏ ਕਰ।
ਇੱਥੋਂ ਹੋ ਕੇ ਫ੍ਰੀ ਹੋਣ ਚੱਲੇ ਅਸੀਂ ਬੇਗੋਵਾਲ ਦੀਦੀ ਕੋਲ।
Bye bye.
Rajveer.
ਰਾਜੀ ਬਾਏ।
ਓਏ।
ਉਹ ਕਹਿੰਦਾ ਵਿੱਚ ਲੈ ਲੱਗ ਗਈ ਸੀ ਵੈਸੇ।
ਆਹੋ, ਤਾਂ ਹੀ।
ਗੱਡੀ ਐ ਛਿੱਲ ਦਿੱਤੀ ਹੋਣੀ ਥੱਲੋਂ ਤੇ।
ਟਾਇਰ ਪੂਰਾ ਟਾਇਰ ਪੂਰਾ ਉੱਤੇ ਆ ਗਿਆ ਸੀ। ਰਾਜਵੀਰ ਤੇ ਪਾਊਡਰ ਲੱਗ ਗਿਆ ਸਾਰਾ।
ਆਵਾਜ਼ ਮਾਰਦੀ।
ਰੜਨ ਡਈ ਬਾਹਰ, ਪਕੌੜੇ ਜਦੋਂ ਤਲੇ ਜਾਂਦੇ ਤੇ
ਆਵਾਜ਼ ਮਾਰਦੀ ਨੂੰ ਕਿਆ ਆਦਾ ਬੜਾ ਖੁਸ਼ ਹੋਇਆ ਤੂੰ, ਤੈਨੂੰ ਗਰਮੀ ਨਹੀਂ ਲੱਗਦੀ ਸੀ? ਸਾਡਾ ਤੇ ਵਿਚਾਰਾ ਦੁਪਹਿਰ ਨੂੰ ਉਹਦੀ ਬੱਸ ਹੋ ਜਾਂਦੀ।
ਉਹਨਾਂ ਦਾ ਵੀ ਨਹੀਂ ਕੰਮ ਕਰਨ ਦਿਆ।
ਆਹੋ, ਭਲਾ ਥੱਲੇ ਬੜਾ ਸੇਕ।
18 ਦੇ।
ਗਾਇਜ਼, ਅਸੀਂ ਚੱਲੇ ਆ, ਦੀਦੀ ਨੂੰ ਮਿਲ ਲਈਏ। ਬਾਏ ਬਾਏ। ਆਵੇ ਬਾਏ ਕਰਦਾ ਪਿਆ। ਚੱਲੇ। ਤੁਸੀਂ ਨਾ ਹੁਣ ਗਟਰ ਤੇ ਚੜਾ ਦਿਓ। ਗਾਇਜ਼, ਬੜਾ ਤਗੜਾ ਗਟਰ ਹੈ ਇੱਥੇ ਤੇ ਗੱਡੀ ਚੜਾਤੀ ਕਿਸੇ ਨੇ ਇਹਦੇ ਤੇ। ਜਾ ਰਹੇ ਹੁਣ ਅਸੀਂ ਘਰ। ਘਰ ਜਾ ਕੇ ਕਰਦੇ ਆ ਵਲੌਗ the and. ਤੇ ਟਾਈਮ ਕਿੰਨਾ ਹੋ ਗਿਆ?
ਟਾਈਮ 7।
ਅਸੀਂ ਗਾਇਜ਼ 3 ਦਿਨ ਹੋ ਗਏ ਅੱਜ ਨਿਕਲਿਆਂ ਨੂੰ ਸਾਨੂੰ ਘਰੋਂ।
7:15 ਹੋ
ਤੇ ਘਰਦਿਆਂ ਨੇ ਕਹਿਣਾ ਏ ਇਹਨਾਂ ਦਾ ਕੋਈ ਹਾਲ ਨਹੀਂ। ਜਿੱਥੋਂ ਅਸੀਂ ਦੁੱਧ ਲੈਂਦੇ ਉਹ ਵੀ ਕਹਿੰਦੇ ਵੀ ਇਹਨਾਂ ਦਾ ਕੋਈ ਹਾਲ ਨਹੀਂ, ਇਹ ਤਾਂ ਤੁਰੇ ਹੀ ਰਹਿੰਦੇ ਆ। ਬਸ ਹੁਣ ਗਾਇਜ਼ ਗਰਮੀ ਜ਼ਿਆਦਾ ਹੋ ਗਈ, ਹੁਣ ਵੈਸੇ ਵੀ ਆਪਾਂ ਨਿਕਲਣਾ ਨਹੀਂ, ਬਸ ਘਰ ਹੀ, ਘਰ ਦਾ ਹੀ ਸ਼ੂਟ ਕਰਿਆ ਕਰਾਂਗੇ ਥੋੜਾ ਬਹੁਤਾ। ਤੇ ਬਾਕੀ ਚਲੋ ਜਾਣਾ ਹੀ ਪੈਂਦਾ ਜਿੱਥੇ ਜਾਣਾ ਵਾ ਨਾ, ਕਿ ਹੁਣ ਜ਼ਰੂਰੀ ਵੀ ਆ, ਜਾਣਾ ਹੁੰਦਾ ਵੀ ਆ, ਤਦ ਕਰਕੇ ਜਾਣਾ ਪੈਂਦਾ ਆ। ਤੇ ਹੁਣ ਵੈਸੇ ਤੇ ਗਰਮੀ ਆ, ਹੁਣ ਗਰਮੀ ਵਿੱਚ ਆਪਾਂ ਘਰ ਹੀ ਰਿਹਾ ਕਰਾਂਗੇ, ਕੋਸ਼ਿਸ਼ ਕਰਾਂਗੇ ਘਰ
ਹੁਣ ਨਹੀਂ ਮੈਂ ਰੁਕਣਾ। ਵਾਧਾ ਬੜਾ।
ਅੱਜ ਗਰਮੀ ਹੈ ਵੀ ਬੜੀ ਹੈ, ਗਰਮੀ ਪੈਂਦੀ ਬਹੁਤ, ਬਹੁਤ ਜ਼ਿਆਦਾ ਗਰਮੀ ਪੈਂਦੀ ਪਈ ਗਾਇਜ਼, ਘਰੇ ਹੀ ਰਹੋ।
ਨਾ ਸੋਹਣਿਆ, ਹੁਣ ਨਹੀਂ ਟਾਈਮ
ਲੋੜ ਨਹੀਂ ਹੈਗੀ। ਏਸੀ ਛੱਡੋ ਤੇ ਫੁੱਲ ਏਸੀ ਛੱਡੋ ਤੇ ਸੌਂ ਜਾਓ।
ਹੁਣ ਤਾਂ ਬਸ ਉਹ ਦੁੱਧ ਕੱਢ ਕੇ ਤੇ ਘਰੇ। ਹੁਣ ਨਹੀਂ ਰਸਤੇ 'ਚ ਕਿਤੇ ਸਟੇ ਹੈਗੀ। ਸਟੇ ਮੰਗਦਾ ਈ ਕੁਰਕੁਰੇ ਮੋਮੋਸ ਦੀ। ਹਾਂ, ਇਹਨੂੰ ਮੈਂ
ਕੋਈ ਸਟੇ ਨਹੀਂ। ਲੰਗਰ ਪਾਣੀ ਘਰ ਕੜ੍ਹੀ ਬਣੀ ਆ, ਕੜ੍ਹੀ ਚੌਲ ਖਾਵਾਂਗੇ ਜਾ ਕੇ।
ਬਸ ਹੁਣ ਜੋ ਹੈਗਾ।
ਜੋ ਹੈਗਾ ਉਹੀ ਖਾਣਾ ਹੁਣ।
ਰੁੱਖੀ ਮਿੱਸੀ ਖਾ, ਠੰਡਾ ਪਾਣੀ ਪੀ।
ਗੋਪੀ ਦੀ ਵੇਖਿਆ, ਸੁਣੀ ਸੀ ਕਹਾਵਤ ਇਹ ਵਾਲੀ? ਪੰਕਤੀਆਂ ਹੀ ਬਦਲ ਦਿੱਤੀਆਂ ਸੀ ਉਹਨੇ। ਇਹ ਨਾ ਗੱਡੀ ਵਿੱਚ ਹੀ ਮਸਤ ਰਹਿੰਦਾ। ਵੈਸੇ ਤਾਂ ਬਾਕੀ ਸਾਰੇ ਠੀਕ ਹੀ ਰਿਹਾ, ਬਾਕੀ ਸਾਰੇ ਠੀਕ ਹੀ ਰਿਹਾ ਵਾ। ਜਦੋਂ ਲਾਸਟ ਤੇ ਇੱਥੇ ਆਏ ਆ ਤੇ ਇੱਥੇ ਆ ਕੇ ਇਹਨੇ ਥੋੜਾ ਜਿਹਾ ਹੁਣ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਰੋਈ ਜਾਂਦਾ ਸੀ ਤੇ ਹੁਣ ਇਹਨੂੰ ਵੀ ਇਹ ਕਿ ਮੈਨੂੰ ਜਾ ਕੇ ਛੇਤੀ ਹੁਣ ਬੈੱਡ ਤੇ ਪਾ ਦਿਓ, ਸੌਵਾਂ ਮੈਂ। ਵਿਚਾਰੇ ਦੀ ਨੀਂਦ ਵੀ ਨਹੀਂ ਨਾ ਪੂਰੀ ਹੋਈ ਹੈਗੀ, ਖਰਾਬ, ਔਰ ਨੀਂਦ ਵੀ ਖਰਾਬ ਬਹੁਤ ਕੀਤੀ ਅਸੀਂ।
ਸ਼ੋਰੂਮ ਦਾ ਵੀ ਤਗੜਾ, ਪਰ ਇੱਥੇ ਵੀ
ਗਾਇਜ਼, ਹੁਣ ਅਸੀਂ ਪਹੁੰਚ ਚੁੱਕੇ ਆ ਦੁੱਧ ਲੈਣ। ਇੱਥੋਂ ਅਸੀਂ ਨਾ ਲੈਨੇ ਆ ਦੁੱਧ।
ਦੁੱਧ ਲੈਣ ਗਏ ਨੇ ਇੱਧਰ ਅੰਦਰ ਜਾ ਕੇ।
ਇਹ ਨਾ ਵਧੀਆ ਯਾਦ ਕਰੀ ਆ।
ਉਹ ਸਾਹਮਣੇ ਦੁੱਧ ਵਾਲੇ ਹੀ ਬਣਾ ਰਹੇ ਨੇ ਆਪਣੀ ਸ਼ੈੱਡ, ਤੇ ਇੱਥੇ ਉਹਨਾਂ ਦੀ ਚੱਕੀ ਹੈ। ਪਿੱਛੇ ਆ ਇੱਧਰ ਚੱਕੀ ਆ।
ਆ ਚਾਬੀ ਮੈਂ ਰੋਜ਼ ਹੀ ਖੋਲਦਾ ਹੁੰਦਾ ਸੀ ਉਦੋਂ।
ਹੁਣ ਦੁੱਧ ਲੈਣ ਗਏ ਨੇ।
ਵਧੀਆ ਯਾਦ। ਗਾਇਸ, ਇੱਥੇ ਆਪਾਂ ਕਰਦੇ ਆਂ ਵਲੌਗ ਦੀ ਸਮਾਪਤੀ ਤੇ ਹੋਪ ਤੁਹਾਨੂੰ ਵਧੀਆ ਆਇਆ ਹੋਊਗਾ। ਵੈਸੇ ਵਧੀਆ ਹੀ ਆਇਆ ਹੁੰਦਾ ਸਾਰਿਆਂ ਨੂੰ ਤੇ
ਕੀ ਆਇਆ ਹੋਵੇਗਾ?
ਵਧੀਆ ਪਸੰਦ ਆਏਗਾ ਹੈ।
ਪਸੰਦ ਆਏਗਾ।
ਤੇ ਨਵੇਂ ਦਿਨ ਚ ਨਵੇਂ ਵਲੌਗ ਆਪਾਂ ਬਣਾਵਾਂਗੇ।